ਸਾਹਿਬ ਕਾਂਸ਼ੀ ਰਾਮ ਜੀ ਨੂੰ ਸਮਰਪਿਤ ਕਵਿਤਾ ਪੇਸ਼ ਕਰ ਰਿਹਾ, ਸਮਾਨਤਾਵਾਦ ਲਿਆਉਣਾ ਹੈ। ਹਰ ਹੀਲੇ ਹਰ ਹਾਲਤ ਵਿੱਚ ਸੰਵਿਧਾਨ ਬਚਾਉਣਾ ਹੈ, ਮਨੂਵਾਦ ਹਟਾਉਣਾ ਹੈ, ਸਮਾਨਤਾਵਾਦ ਲਿਆਉਣਾ ਹੈ। ਇੱਥੇ ਡਰ ਲਾਲਚ ਧਨ ਦੇ ਕੇ ਵੋਟ ਖਰੀਦੇ ਜਾਂਦੇ ਨੇ। ਸਾਡੇ ਸੁਪਨੇ ਸੱਧਰਾਂ ਚਾ ਬੇਉਮੀਦੇ ਜਾਂਦੇ ਨੇ। ਅਸੀਂ ਛੋਟੇ ਛੋਟੇ ਪੱਥਰਾਂ ਨੂੰ ਚਟਾਨ ਬਣਾਉਣਾ ਹੈ, ਮਨੂਵਾਦ ਹਟਾਉਣਾ ਹੈ, ਮਨੂਵਾਦ ਹਟਾਉਣਾ ਹੈ, ਸਮਾਨਤਾਵਾਦ ਲਿਆਉਣਾ ਹੈ। ਸਾਨੂੰ ਚਾਹਤ ਅਤੇ ਜ਼ਰੂਰਤ ਪੈਦਾ ਕਰਨੀ ਪੈਣੀ ਹੈ। ਸਾਨੂੰ ਬੁਝੇ ਮਨਾਂ ਵਿੱਚ ਅੱਗ ਅਣਖ ਦੀ ਭਰਨੀ ਪੈਣੀ ਹੈ। ਬਾਬੂ ਕਾਂਸ਼ੀ ਰਾਮ ਦੇ ਦੱਸੇ ਰਾਹਾਂ ਉੱਤੇ ਆਉਣਾ ਹੈ, ਮਨੂਵਾਦ ਹਟਾਉਣਾ ਹੈ, ਸਮਾਨਤਾਵਾਦ ਲਿਆਉਣਾ ਹੈ। ਜਿਨ੍ਹਾਂ ਲੋਕਾਂ ਦਾ ਕੋਈ ਦਲ ਨਹੀਂ, ਬਲ ਵੀ ਨਹੀਂ ਹੁੰਦਾ, ਮੌਕੇ ਦੇ ਹਾਕਮਾਂ ਨਾਲ ਕਦੇ ਛਲ ਵੀ ਨਹੀਂ ਹੁੰਦਾ। ਅਸੀਂ ਹੋਰਨਾਂ ਉੱਤੇ ਨਿਰਭਰਤਾ ਦਾ ਜੱਬ ਮੁਕਾਉਣਾ ਹੈ, ਮਨੂਵਾਦ ਹਟਾਉਣਾ ਹੈ, ਸਮਾਨਤਾਵਾਦ ਲਿਆਉਣਾ ਹੈ। ਸਾਹਿਬ ਕਾਂਸ਼ੀ ਰਾਮ ਨੇ ਕਿਹਾ, ਬਹੁਜਨੋ ਲਾਇਕ ਬਣਨਾ ਹੈ। ਹੁਣ ਦਲਿਤ ਪੁਣੇ ਨੂੰ ਛੱਡੋ, ਲੋਕਾਂ ਦੇ ਨਾਇਕ ਬਣਨਾ ਹੈ। ਸਾਡਾ ਮੁਕਤੀ ਮਾਰਗ ਕਿਹੜਾ, ਇਹ ਸਭ ਨੂੰ ਸਮਝਾਉਣਾ ਹੈ। ਮਨੂਵਾਦ ਹਟਾਉਣਾ ਹੈ, ਸਮਾਨਤਾਵਾਦ ਲਿਆਉਣਾ ਹੈ। ਮਹਾਪੁਰਸ਼ਾਂ ਦਾ ਇਤਿਹਾਸ ਜਿਹੜੇ ਲੋਕੀ ਭੁੱਲ ਜਾਂਦੇ ਨੇ, ਉਹ ਸਾਡੇ ਵਾਂਗੂ ਅਕਸਰ ਹੀ ਕੱਟੇ ਰੁਲ ਜਾਂਦੇ ਨੇ। ਫੂਲੇ ਸ਼ਾਹੂ ਬਾਬਾ ਸਾਹਿਬ ਨੂੰ ਨਹੀਂ ਕਦੇ ਭੁਲਾਉਣਾ ਹੈ, ਮਨੂਵਾਦ ਹਟਾਉਣਾ ਹੈ, ਸਮਾਨਤਾਵਾਦ ਲਿਆਉਣਾ ਹੈ। ਜੈ ਭੀਮ, ਜੈ ਕਾਂਸ਼ੀ ਰਾਮ।